ਤਾਂ ਜਿਹੜੇ ਇਹ ਬਾਲਸ ਆਪਾਂ ਨੂੰ ਜਿੱਥੇ ਮਰਜ਼ੀ ਸੁੱਟ ਦਈਏ ਤਾਂ ਇਹ ਇੱਕ ਟਰੀ ਬਣ ਜਾਣਗੇ। ਤਾਂ ਸਾਡਾ ਮੈਨੂੰ ਲੱਗਦਾ ਸਭ ਦਾ ਹੀ ਇਹ ਫਰਜ਼ ਬਣਦਾ ਕਿ ਸਾਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਆਪਣੇ ਪਰਿਆਵਰਨ ਨੂੰ ਬਚਾਉਣ ਦਾ। ਤਾਂ ਤੁਸੀਂ ਦੇਖੋ, ਆਉਣ ਵਾਲੇ ਸਾਲਾਂ 'ਚ ਆਪਾਂ ਵ੍ਰਿਕਸ਼ ਤਾਂ ਕੱਟ ਰਹੇ ਹਾਂ ਪਰ ਆਪਾਂ ਲਗਾਉਂਦੇ ਨਹੀਂ ਹੈਗੇ, ਤਾਂ ਇਸ ਤੋਂ ਜ਼ਿਆਦਾ ਟੈਂਪਰੇਚਰ ਹੋਊਗਾ ਤਾਂ ਆਪਣਾ ਮਤਲਬ ਆਪਾਂ ਕਿਵੇਂ ਬਚਾਂਗੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਜੀ, ਇਹ ਬਸ 2 ਮਹੀਨੇ ਹੀ ਚੱਲਣਗੇ ਵੀ ਆਪਾਂ ਨੂੰ ਹੁਣੇ ਹੀ ਸਾਵਣ ਭਾਦੋ 'ਚ ਹੀ ਇਹ ਲਗਾਉਣੇ ਚਾਹੀਦੇ, ਕਿਉਂਕਿ ਬਾਰਿਸ਼ਾਂ ਤੋਂ ਆ ਹੀ ਰਹੀਆਂ, ਬਾਰਿਸ਼ਾਂ ਆਉਂਦੀਆਂ ਤਾਂ ਮਿੱਟੀ ਵੀ ਥੋੜ੍ਹੀ ਨਮ ਰਹਿੰਦੀ ਹੈ, ਹੈ ਨਾ। ਤਾਂ ਇਹ ਆਪਣੇ ਆਪ ਹੀ ਥੋੜ੍ਹੇ ਜਿਹੇ ਦਿਨਾਂ 'ਚ, ਆਹ ਦੇਖੋ ਅਸੀਂ ਇੱਥੇ ਇੱਕ ਸਿੱਟਿਆ ਵੀ ਸੀਗਾ, ਇੱਥੇ ਬਣ ਗਿਆ ਹੁਣ ਇੱਕ ਸੈਪਲਿੰਗਸ। ਤਾਂ ਇਹ ਮਤਲਬ ਆਪਣੇ ਆਪ ਹੀ ਉੱਗ ਆਉਂਦੇ ਆ ਤੇ ਇਹਨਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ ਤੇ ਮਤਲਬ trees ਬਣ ਜਾਂਦੇ।
ਇਸ ਸਾਲ ਗਰਮੀ ਨੇ ਰਿਕਾਰਡ ਤੋੜੇ ਤਾਂ ਕਈ ਸਮਾਜ ਸੇਵੀਆਂ ਸਣੇ ਆਮ ਲੋਕਾਂ ਨੇ ਵੀ ਰੁੱਖ ਲਾਉਣ ਵੱਲ ਕਦਮ ਜ਼ਰੂਰ ਪੁੱਟਿਆ ਤੇ ਹੁਣ ਆ ਬਠਿੰਡੇ ਦੀਆਂ ਬੀਬੀਆਂ ਨੇ ਕੰਮ ਹੋਰ ਵੀ ਸੌਖਾ ਕਰ ਦਿੱਤਾ ਹੈ। ਨਾ ਜ਼ਮੀਨ ਪੁੱਟਣ, ਨਾ ਪੌਦੇ ਲਿਆਉਣ ਦੀ ਹੁਣ ਲੋੜ ਰਹੀ ਹੈ, ਕਿਉਂਕਿ ਇਹਨਾਂ ਔਰਤਾਂ ਨੇ ਫਲਾਂ ਦੇ ਬੀਜਾਂ ਤੋਂ ਮਿੱਟੀ ਦੇ ਗੋਲੇ ਬਣਾਏ ਨੇ, ਜਿਨ੍ਹਾਂ ਨੂੰ ਜ਼ਮੀਨ ਤੇ ਸੁੱਟੋ ਤਾਂ ਆਪਣੇ ਆਪ ਪੌਦੇ ਉੱਗ ਆਉਂਦੇ ਨੇ।
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਅਸੀਂ ਇਹ ਸੀਡ ਬਾਲਸ ਮਤਲਬ ਸਾਨੂੰ ਮਹੀਨਾ ਹੋ ਗਿਆ ਇਹ ਬਣਾਉਂਦੇ, ਕਿਉਂਕਿ ਇਹ 2 ਮਹੀਨੇ ਹੀ ਕੰਮ ਕਰਦੇ ਆ ਸਾਵਣ ਭਾਦੋਂ 'ਚ, ਜਦੋਂ ਕਿ ਬਾਰਿਸ਼ਾਂ ਹੁੰਦੀਆਂ। ਤਾਂ ਜਿਹੜੇ ਇਹ ਬਾਲਸ ਆਪਾਂ ਨੂੰ ਜਿੱਥੇ ਮਰਜ਼ੀ ਸੁੱਟ ਦਈਏ ਤਾਂ ਇਹ ਇੱਕ ਟਰੀ ਬਣ ਜਾਣਗੇ। ਤਾਂ ਸਾਡਾ ਮੈਨੂੰ ਲੱਗਦਾ ਸਭ ਦਾ ਹੀ ਇਹ ਫਰਜ਼ ਬਣਦਾ ਕਿ ਸਾਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਆਪਣੇ ਪਰਿਆਵਰਨ ਨੂੰ ਬਚਾਉਣ ਦਾ। ਤੁਸੀਂ ਦੇਖ ਸਕਦੇ ਹੋ ਵੀ ਹੁਣ ਇਸ ਸਾਲ ਕਿੰਨੀ ਜ਼ਿਆਦਾ ਗਰਮੀ, ਆਪਾਂ ਸਾਰੇ ਕਹਿ ਰਹੇ ਹਾਂ ਹਾਏ ਗਰਮੀ, ਹਾਏ ਗਰਮੀ। ਤਾਂ ਤੁਸੀਂ ਦੇਖੋ, ਆਉਣ ਵਾਲੇ ਸਾਲਾਂ 'ਚ ਆਪਾਂ ਵ੍ਰਿਕਸ਼ ਤਾਂ ਕੱਟ ਰਹੇ ਹਾਂ ਪਰ ਆਪਾਂ ਲਗਾਉਂਦੇ ਨਹੀਂ ਹੈਗੇ, ਤਾਂ ਇਸ ਤੋਂ ਜ਼ਿਆਦਾ ਟੈਂਪਰੇਚਰ ਹੋਊਗਾ ਤਾਂ ਆਪਣਾ ਮਤਲਬ ਆਪਾਂ ਕਿਵੇਂ ਬਚਾਂਗੇ, ਤੁਸੀਂ ਆਪ ਹੀ ਦੇਖ ਸਕਦੇ ਹੋ। ਤਾਂ ਇਸੇ ਕਰਕੇ ਅਸੀਂ ਇੱਕ ਪਹਿਲ ਕੀਤੀ ਹੈ ਤੇ ਇਹਨੂੰ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ ਸੀ। ਇਹ ਲੱਖਾਂ ਦੀ ਤਾਦਾਦ 'ਚ ਬਣਾ ਚੁੱਕੇ ਹਾਂ। ਆਹ ਦੇਖੋ, ਅਸੀਂ ਗਿਫਟ ਵੀ ਪੈਕ ਕਰ ਕਰਕੇ ਅਸੀਂ ਲੋਕਾਂ ਨੂੰ ਦਿੰਦੇ ਹਾਂ ਵੀ ਜਦੋਂ ਵੀ ਤੁਸੀਂ ਕਿਤੇ ਕਾਰ ਤੇ ਜਾਂਦੇ ਹੋ, ਰੋਡ ਸਾਈਡ ਤੇ ਜਾਂ ਨਹਿਰ ਸਾਈਡ ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਇੱਥੇ ਪਲਾਂਟ ਨਹੀਂ ਹੈਗਾ ਜਾਂ ਪੌਦਾ ਨਹੀਂ ਹੈਗਾ, ਤਾਂ ਇਹਨੂੰ ਥਰੋ ਕਰ ਦਿਓ। ਇਹਦਾ ਮੋਟਿਵ ਇਹ ਹੈ ਕਿ ਆਪਾਂ ਨੂੰ ਦੁਬਾਰਾ ਜਾ ਕੇ ਉੱਥੇ ਪਾਣੀ ਦੇਣ ਦੀ ਲੋੜ ਨਹੀਂ ਹੈ, ਨਾ ਇਹਨੂੰ ਕੋਈ ਜਾਨਵਰ ਜਾਂ ਕੋਈ ਪੰਛੀ ਖਰਾਬ ਨਹੀਂ ਕਰ ਸਕਦੇ। ਜੇ ਆਪਾਂ ਬੀਜ ਲਗਾਈਏ ਤਾਂ ਉਹ ਜਾਨਵਰ ਖਰਾਬ ਕਰ ਦਿੰਦੇ ਆ, ਜਾਂ ਕੋਈ ਪੰਛੀ ਜਾਂ ਪਸ਼ੂ ਜਾਂ ਕੋਈ ਵੀ ਮਤਲਬ ਜਿਵੇਂ ਗਾਵਾਂ ਹੈਗੀਆਂ ਤਾਂ ਉਹ ਖਾ ਜਾਂਦੀਆਂ, ਤਾਂ ਇਹਨੂੰ ਉਹ ਨੁਕਸਾਨ ਨਹੀਂ ਪਹੁੰਚ ਸਕਦਾ ਤੇ ਇਹਨੂੰ ਪਾਣੀ ਦੇਣ ਦੀ ਵੀ ਲੋੜ ਨਹੀਂ ਹੈਗੀ ਤੇ ਆਪਣੇ ਆਪ ਹੀ ਇਹ ਜ਼ਮੀਨ 'ਚ ਆਪਣੀ ਜਗ੍ਹਾ ਬਣਾ ਕੇ ਤਾਂ ਇੱਕ ਬਹੁਤ ਵੱਡਾ ਟਰੀ ਗਰੋ ਕਰ ਸਕਦਾ।
ਇਹ ਮਿੱਟੀ ਦੇ ਗੋਲੇ ਜਾਮਨ, ਨਿੰਬੋਲੀ, ਆੜੂ, ਅੰਬਾਂ ਦੇ ਬੀਜਾਂ ਦੇ ਬਣਾਏ ਗਏ ਨੇ, ਜਿਨ੍ਹਾਂ ਨੂੰ ਕਿਤੇ ਵੀ ਕੱਚੀ ਜ਼ਮੀਨ ਤੇ ਸੁੱਟੋ ਤਾਂ ਰੁੱਖ ਉੱਗ ਆਉਂਦੇ ਨੇ ਤੇ ਨਾਲ ਹੀ ਇਹਨਾਂ ਦੇ ਲਈ ਪਾਣੀ ਪਾਉਣ ਜਾਂ ਫਿਰ ਜ਼ਿਆਦਾ ਧਿਆਨ ਦੇਣ ਦੀ ਵੀ ਮਿਹਨਤ ਨਹੀਂ ਕਰਨੀ ਪੈਂਦੀ।
ਜੀ, ਇਹ ਬਸ 2 ਮਹੀਨੇ ਹੀ ਚੱਲਣਗੇ ਵੀ ਆਪਾਂ ਨੂੰ ਹੁਣੇ ਹੀ ਸਾਵਣ ਭਾਦੋ 'ਚ ਹੀ ਇਹ ਲਗਾਉਣੇ ਚਾਹੀਦੇ, ਕਿਉਂਕਿ ਬਾਰਿਸ਼ਾਂ ਤੋਂ ਆ ਹੀ ਰਹੀਆਂ, ਬਾਰਿਸ਼ਾਂ ਆਉਂਦੀਆਂ ਤਾਂ ਮਿੱਟੀ ਵੀ ਥੋੜ੍ਹੀ ਨਮ ਰਹਿੰਦੀ ਹੈ, ਹੈ ਨਾ। ਤਾਂ ਇਹ ਆਪਣੇ ਆਪ ਹੀ ਥੋੜ੍ਹੇ ਜਿਹੇ ਦਿਨਾਂ 'ਚ, ਆਹ ਦੇਖੋ ਅਸੀਂ ਇੱਥੇ ਇੱਕ ਸਿੱਟਿਆ ਵੀ ਸੀਗਾ, ਇੱਥੇ ਬਣ ਗਿਆ ਹੁਣ ਇੱਕ ਸੈਪਲਿੰਗਸ। ਤਾਂ ਇਹ ਮਤਲਬ ਆਪਣੇ ਆਪ ਹੀ ਉੱਗ ਆਉਂਦੇ ਆ ਤੇ ਇਹਨਾਂ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ ਤੇ ਮਤਲਬ trees ਬਣ ਜਾਂਦੇ।
ਕਈ ਔਰਤਾਂ ਮਿਲ ਕੇ ਕੰਮ ਕਰ ਰਹੀਆਂ ਨੇ, ਹੁਣ ਤੱਕ ਲੱਖਾਂ ਮਿੱਟੀ ਦੇ ਗੋਲੇ ਬਣਾ ਚੁੱਕੀਆਂ ਨੇ ਤੇ ਨਾਲ ਹੀ ਹੋਰਨਾਂ ਨੂੰ ਵੀ ਇਹ ਤਰੀਕਾ ਅਪਣਾਉਣ ਦੀ ਅਪੀਲ ਕੀਤੀ ਹੈ।
ਵਧੀਆ ਲੱਗ ਰਿਹਾ ਸਰ ਕਰਨਾ, ਇਸ ਚੀਜ਼ ਨੂੰ ਕਰਨਾ ਵੀ ਚਾਹੀਦਾ। ਹੁਣ ਜਿਵੇਂ ਗਰਮੀ ਪੈ ਰਹੀ ਆ, ਕਿਸੇ ਤੋਂ ਵੀ ਸਹਿਣ ਨਹੀਂ ਹੋ ਰਹੀ, ਜਦੋਂ ਵੱਡਿਆਂ ਤੋਂ ਸਹਿਣ ਨਹੀਂ, ਬੱਚਿਆਂ ਤੋਂ ਤਾਂ ਹੋਣੀ ਵੀ ਨਹੀਂ ਗੀ, ਤਾਂ ਇਸ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਹੁਣ ਦੇ।
ਤੁਸੀਂ ਵੀ ਬਣਾ ਰਹੇ ਹੋ ਜੀ ਇਹ ਸੀਡ ਬਾਲ, ਹਾਲਾਂਕਿ ਪਹਿਲੀ ਵਾਰ ਸ਼ੁਰੂਆਤ ਕੀਤੀ ਹੈ, ਲੱਗਦਾ ਹੈ ਹਰ ਘਰ 'ਚ ਇਹ ਮਿਸ਼ਨ ਅੱਗੇ ਆਉਣਾ ਚਾਹੀਦਾ ਜੀ।
ਹਾਂਜੀ ਸਰ, ਹਰ ਘਰ 'ਚ ਹਰ ਇੱਕ ਬੱਚੇ ਨੂੰ ਇਹ ਮਿਸ਼ਨ ਅਪਣਾਉਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸੁਖਾਲੇ ਰਹਿ ਸਕੀਏ।
ਬਠਿੰਡਾ ਤੋਂ ਅਮਿਤ ਸ਼ਰਮਾ ਦੀ ਰਿਪੋਰਟ, ਸਪੋਕਸਮੈਨ ਟੀਵੀ।